ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਸਾਰੇ ਜਾਣੇ ਠੀਕ ਠਾਕ ਹੋ? ਮੈਂ ਵੀ ਠੀਕ ਠਾਕ ਆ। ਅੱਜ ਦੇ ਵਲੌਗ ਦੀ ਸ਼ੁਰੂਆਤ ਕਰਤੀ ਆ ਮੈਂ ਕਿਚਨ ਤੋਂ। ਤੇ ਅੱਜ ਮੈਂ ਬਣਾਉਣ ਲੱਗੀ ਆ ਦਾਲ ਕਾਲੀ। ਦਾਲ ਮੈਂ ਪਾ ਲਈ ਆ ਧੋ ਕੇ, ਤੇ ਇਹਦੇ ਵਿੱਚ ਪਾ ਲੂੰਗੀ ਮੈਂ 2 ਚਮਚ ਨਮਕ ਦੇ, ਤੇ ਇੰਨੀ ਕੁ ਹਲਦੀ ਪਾ ਲੈਂਦੇ ਆ। ਜੇ ਘੱਟ ਲੱਗੂ ਤੇ ਮਸਾਲਾ ਆਪਾਂ ਤੜਕੇ ਵਿੱਚ ਪਾ ਦਾਂਗੇ। ਤੇ ਟਾਈਮ ਹੋ ਗਿਆ ਵਾ 1 ਵੱਜ ਕੇ 35 ਮਿੰਟ ਦਾ। ਵਿੱਚ ਨਾ ਥੋੜਾ ਜਿਹਾ ਆਇਲ ਪਾ ਦਿੰਨੇ ਆ, ਥੋੜਾ ਜਿਹਾ ਨਾ ਆਇਲ ਪਾ ਦਿੰਨੇ ਆ। ਆਇਲ ਤਾਂ ਪਾਇਆ ਵਾ ਕਿ ਉਬਲੇ ਨਾ। ਵਿੱਚ ਸਰੋਂ ਦਾ ਆਇਲ ਪਾਤਾ ਮੈਂ। ਤੇ ਅੱਜ ਆਉਣੇ ਆ ਆਪਣੇ ਗੈਸਟ, ਤੇ ਤਾਂ ਕਰਕੇ ਮੈਂ ਟਾਈਮ ਨਾਲ ਲੱਗ ਗਈ ਬਣਾਉਣ। ਹਜੇ 2 ਵੱਜ ਕੇ 35 ਮਿੰਟ ਹੋਏ ਨੇ। ਮੈਂ ਕਿਹਾ ਚਲੋ ਆਪਾਂ ਟਾਈਮ ਨਾਲ ਬਣਾ ਲੈਂਦੇ ਆ ਸਬਜ਼ੀ ਸੁਬਜੀ, ਜੋ ਵੀ ਪ੍ਰਿਪਰੇਸ਼ਨ ਕਰਕੇ ਰੱਖਣੀ ਆ ਕਰ ਲੈਂਦੇ ਆ। ਅਰਬੀ ਦੀ ਸਬਜ਼ੀ ਬਣਾਉਂਗੀ ਨਾਲ ਮੈਂ। ਗੈਸਟ ਹਜੇ ਪਹੁੰਚੇ ਨਹੀਂ ਆ, ਉਹਨਾਂ ਨੇ ਅੰਮ੍ਰਿਤਸਰੋਂ ਹਜੇ ਤੁਰਨਾ ਵਾ, ਉਸ ਤੋਂ ਬਾਅਦ ਫਿਰ ਬਟਾਲੇ ਉਹਨਾਂ ਨੂੰ ਮੈਂ ਲੈਣ ਜਾਊਂਗੀ। ਤੇ ਫਿਰ ਜਦੋਂ ਆਉਣਗੇ ਫਿਰ ਮੈਂ ਤੁਹਾਨੂੰ ਵਿਖਾਊਂਗੀ ਕੌਣ ਆਇਆ ਵਾ। ਤੇ ਜਦੋਂ ਨੂੰ ਮੇਰਾ ਆਹ ਵਾਲਾ ਵਲੌਗ ਜਾਣਾ, ਉਦੋਂ ਨੂੰ ਗੈਸਟ ਆ ਜਾਣੇ ਆ। ਤੇ ਚਲੋ ਆਪਾਂ ਕੱਟ ਲੈਂਦੇ ਆ ਅਰਬੀ ਦੀ ਸਬਜ਼ੀ, ਤੇ ਚਲੋ ਵਿਖਾਉਂਦੀ ਆ ਤੁਹਾਨੂੰ। ਅਰਬੀ ਬਣਾਉਣੀ ਆ। ਸਬਜ਼ੀਆਂ ਵੈਸੇ ਮੈਂ ਬਹੁਤ ਸਾਰੀਆਂ ਰੱਖੀਆਂ ਵਾ ਲਿਆ ਕੇ। ਮੈਂ ਨਾ ਇਦਾਂ ਕਰਦੀ ਹੁੰਦੀ ਆ, ਜਿੱਦਾਂ ਨਾ ਜਾਵਾਂ ਜੂਵਾਂ ਤੇ ਫਿਰ ਮੈਂ ਲੈ ਆਉਂਦੀ ਹੁੰਦੀ ਆ ਸਬਜ਼ੀ ਨਾ ਇਕੱਠੀ, ਕਿ ਮੈਨੂੰ ਹੁੰਦਾ ਵਾ ਕਿ ਚਲੋ ਹਫਤਾ ਲੰਘ ਜੇ, ਵਿੱਚ ਦਾਲ ਦੂਲ ਬਣ ਜਾਂਦੀ ਆ, ਆਰਾਮ ਨਾਲ ਲੰਘ ਜਾਂਦਾ ਵਾ। ਪਹਿਲਾਂ ਕੱਢ ਲੈਂਦੀ ਮੈਂ ਅਰਬੀ। ਅੱਜ ਮੈਂ ਬਣਾਉਣੀ ਆ ਅਰਬੀ ਨਾਲ ਦਾਲ ਤੇ ਅਰਬੀ ਬਣਾਵਾਂਗੇ। ਤੇ ਸਵੇਰੇ ਸਵੇਰੇ ਬਣਾਉਂਗੀ, ਸ਼ਾਇਦ ਕਰੇਲੇ ਬਣਾਵਾਂ ਮਾਰਨਿੰਗ ਦੇ ਟਾਈਮ ਸਵਖਤੇ ਕਰੇਲੇ ਬਣਾ ਲਾਂਗੇ। ਕਰੇਲਿਆਂ ਨੂੰ ਵੀ ਛਿੱਲ ਛੁੱਲ ਕੇ ਤੇ ਸੁਕਾ ਕੇ ਨਾ, ਧੁੱਪ ਲਵਾ ਕੇ ਥੋੜਾ, ਤੇ ਉਹਨੂੰ ਰੱਖ ਲੈਣਾ ਆਪਾਂ ਫਰਿੱਜ 'ਚ। ਤੇ ਸਵੇਰੇ ਸਵੇਰੇ ਫਿਰ ਮੈਂ ਲਾ ਦੂੰਗੀ ਕਰੇਲਿਆਂ ਨੂੰ ਤੜਕਾ। ਹੁਣ ਫਿਲਹਾਲ ਬਣਾਉਂਗੀ ਮੈਂ ਅਰਬੀ ਦੀ ਸਬਜ਼ੀ। ਤੇ ਆਹ ਵੇਖੋ, ਇੱਕ ਕਰੇਲਾ ਵਿੱਚ ਪੱਕ ਵੀ ਗਿਆ। ਸਬਜ਼ੀ ਇਕੱਠੀ ਲਿਆਉਣ ਦਾ ਇਦਾਂ ਹੀ ਹੁੰਦਾ। ਹਲਵਾ, ਕੱਦੂ ਤੇ ਕਰੇਲੇ, ਅਰਬੀ, ਖੀਰੇ ਟਮਾਟਰ ਤਾਂ ਚਲੋ ਆਉਣੇ ਹੀ ਹੁੰਦੇ ਆ ਨਾ। ਤੇ ਮੈਂ ਨਾ ਟਮਾਟਰ ਕੱਚੇ ਕੱਚੇ ਲੈ ਕੇ ਆਈ ਸੀ, ਤੇ ਮੈਨੂੰ ਇਹ ਕਿ ਚੱਲ ਕੱਚੇ ਕੱਚੇ ਟਮਾਟਰ ਇਹ ਕਿ ਟਾਈਮ ਕੱਢ ਜਾਂਦੇ ਆ। ਤੇ ਕਰੇਲੇ ਵੀ ਕੱਢ ਲੈਂਦੇ ਆ ਬਾਹਰ। ਕਰੇਲਿਆਂ ਨੂੰ ਨਾ ਛਿੱਲ ਛੁੱਲ ਕੇ ਤੇ ਮੈਂ ਸੋਚਣ ਡਈ ਧੁੱਪ ਲਵਾ ਦਿੰਨੀ ਥੋੜੀ ਜਿਹੀ ਹੈਗੀ ਆ, ਜੇ 2:30 ਵਜੇ ਆ, ਘੜੀ ਕੁ ਧੁੱਪ ਲਵਾ ਲੈਂਦੇ ਹਨਾ। ਧੁੱਪ ਲਵਾਉਣ ਤੋਂ ਬਾਅਦ ਇਹ ਆ ਕਿ ਉਹ ਰੱਖੇ ਜਾਣਗੇ ਫਿਰ। ਤੇ ਹਲਵੇ ਦੀ ਤੇ ਕੱਦੂ ਦੀ ਵਾਰੀ ਆਊਗੀ ਕੱਲ ਨੂੰ। ਰੱਖ ਲੈਂਦੇ ਆ ਫਰਿੱਜ 'ਚ।
ਫਰਿੱਜ ਵੀ ਨਾ ਪੂਰੀ ਭਰੀ ਆ ਸਮਾਨ ਦੇ ਨਾਲ। ਰਾਇਤਾ ਵਗੈਰਾ ਬਣਾਇਆ ਵਾ, ਰਾਇਤਾ ਬਣਾਇਆ ਸੀ ਅੱਜ। ਤੇ ਹੁਣ ਆਹ ਜਿਹੜਾ ਨਾ ਇਹ ਹੋ ਗਿਆ ਖਰਾਬ, ਆਹ ਆਪਾਂ ਛਿੱਲ ਲਾਂਗੇ। ਇੰਨੇ ਕੁ ਕਰੇਲੇ ਨਾ ਮਾਰਨਿੰਗ ਦੇ ਟਾਈਮ ਬਣਾਉਂਗੀ ਮੈਂ, ਤੇ ਫਿਲਹਾਲ ਇਹਨਾਂ ਨੂੰ ਛਿੱਲ ਲੈਂਦੇ ਆ ਤੇ ਚੀਰ ਲੈਂਦੇ ਆ। ਲਓ ਜੀ, ਹੁਣ ਮੈਂ ਪਹਿਲੋਂ ਛਿੱਲ ਲੈਂਦੀ, ਅਰਬੀ ਇੱਥੇ ਰੱਖ ਲਈ ਆ ਤੇ ਆਪਣੀ ਜੁੱਤੀ ਲਾਹ ਲੈਂਦੀ ਇੱਥੇ ਸਾਈਡ ਤੇ। ਆ ਨਾ, ਆਹ ਜਿਹੜੀ ਜੁੱਤੀ ਆ ਮੈਂ ਲਿਆਂਦੀ ਸੀ ਬਾਬਾ ਬਕਾਲਾ ਸਾਹਿਬ ਤੋਂ, ਜਦੋਂ ਵਿਸਾਖੀ ਦੇ ਮੇਲੇ ਤੇ ਗਈ ਸੀ ਨਾ, ਉਦੋਂ ਲਿਆਂਦੀ ਸੀ ਮੈਂ। ਘਰ ਪਾਉਣ ਨੂੰ ਪਤਾ ਨਹੀਂ ਲੱਗਦਾ ਘਰ ਪਾਈ ਵੀ ਆ ਪੈਰਾਂ 'ਚ ਕਿ ਨਹੀਂ, ਮਾਸਾ ਨਹੀਂ ਜੱਜਮੈਂਟ ਹੁੰਦਾ। ਲਾਈਟ ਔਨ ਕਰ ਲੈਂਦੀ ਆ, ਪਹਿਲਾਂ ਮੈਂ ਕੱਟ ਲੈਂਦੀ ਸਬਜ਼ੀ, ਫਿਰ ਵਿਖਾਉਣੀ। ਲਓ ਜੀ, ਸਾਰੇ ਕੰਮ ਛੱਡਤੇ ਆਪਾਂ ਤੇ ਮੈਂ ਚੱਲ ਪਈ ਆ ਬਟਾਲੇ ਨੂੰ ਪ੍ਰਾਹੁਣਿਆਂ ਨੂੰ ਲੈਣ ਵਾਸਤੇ। ਉਹ ਵੀ ਬਸ ਅੰਮ੍ਰਿਤਸਰੋਂ ਚੱਲਣ ਹੀ ਵਾਲੇ ਆ। ਸਾਡੇ ਥੋੜ੍ਹਾ ਜਿਹਾ ਬਟਾਲੇ ਜਾਂਦਿਆਂ ਨੂੰ ਟਾਈਮ ਲੱਗ ਜਾਂਦਾ, ਥੋੜ੍ਹੀ ਸੜਕ ਟੁੱਟੀ ਟੱਟੀ ਆ ਤੇ ਅੰਮ੍ਰਿਤਸਰੋਂ ਤੇ ਝੱਟ ਆ ਜਾਣਾ ਉਹਨਾਂ ਨੇ। ਮੈਨੂੰ ਇਹ ਕਿ ਉਹ ਵੇਟ ਨਾ ਕਰਦੇ ਰਹਿਣ, ਗਰਮੀ ਆ, ਇਹ ਕਰਕੇ ਮੈਂ ਚੱਲ ਪਈ ਆ। ਤੇ ਚਲੋ। ਲਓ ਜੀ, ਪ੍ਰਾਹੁਣੇ ਆ ਗਏ ਆਪਣੇ ਤੇ ਮੈਂ ਲੱਗੀ ਆ ਦਾਲ ਤੜਕਾ ਲਾਉਣ। ਕੜਾਹੀ ਸੁੱਕ ਗਈ ਆ। ਆਹ ਲਸਣ ਪਿਆਜ਼ ਕਿਰਨ ਡਈ ਛਿੱਲਣ ਤੇ ਕੁਛ ਪਿਆਜ਼ ਆ ਵਾ। ਦਾਲ ਰੁਪਿੰਦਰ ਫਿਰ ਬਣਾ ਕੇ ਚਲ ਗਈ ਤੇ ਮੈਂ ਚਲ ਗਈ ਬਟਾਲੇ। ਆਹ ਅਰਬੀ ਨੂੰ ਨਮਕ ਲਾ ਕੇ ਰੱਖਿਆ ਸੀ ਤੇ ਭਾਂਡੇ ਭੁੰਡੇ ਸਾਰੇ ਮਾਂਜ ਲਾਂਗੇ ਇਕੱਠੇ ਕਰਕੇ ਇੱਕੇ ਵਾਰ ਤੇ ਅਰਬੀ ਨੂੰ ਤੜਕਾ ਲਾਵਾਂਗੇ ਪਿਆਜ਼ਾਂ ਦੇ ਨਾਲ। ਤੇ ਹੁਣੇ ਆਏ ਆ ਪ੍ਰਾਹੁਣੇ ਤੇ ਲਾਉਂਦੇ ਦਾਲ ਨੂੰ ਤੜਕਾ ਤੇ ਵਿਖਾਉਂਦੇ ਨਾਲੇ। ਜੀ ਆਪਾਂ ਤੇਲ ਲਿਆ ਵਾ ਪਾ, ਥੋੜ੍ਹਾ ਜਿਹਾ ਵੱਧ ਲਿਆ ਵਾ ਤੇਲ। ਤੇ ਕੁਛ ਇਹ ਕਿ ਚੌੜੀ ਜਿਹੀ ਆ ਨਾ ਕੜਾਹੀ, ਤਾਂ ਵੀ ਮਹਿਸੂਸ ਹੋਣ ਡਿਆ ਜ਼ਿਆਦਾ, ਵੈਸੇ ਹੈ ਵੀ ਨਹੀਂ ਇੰਨਾ। ਤੇ ਆਹ ਲਸਣ, ਆਹ ਪਿਆਜ਼ ਥੋੜ੍ਹੇ ਇਹਨਾਂ ਦੀ ਕੁਆਂਟਿਟੀ ਜ਼ਿਆਦਾ ਹੋਣ ਕਰਕੇ ਨਾ, ਤਾਂ ਕਰਕੇ ਮੈਂ ਥੋੜ੍ਹਾ ਜਿਹਾ ਤੇਲ ਲੈ ਲਿਆ ਵੱਧ। ਤੇ ਹੁਣ ਆਪਾਂ ਲਾ ਲੈਂਦੇ ਹਾਂ ਤੜਕਾ। ਹਜੇ ਕਹਿੰਦੇ ਅਦਰਕ ਛਿੱਲਣ ਵਾਲਾ ਆਪਣਾ ਹੈ, ਅਦਰਕ ਛਿੱਲ ਕੇ ਨਾ ਬਰੀਕ ਬਰੀਕ ਕੱਟ ਕੇ ਪਾ ਲਾਂਗੇ, ਹੈਨਾ, ਕਿਉਂਕਿ ਸਾਡੇ ਬੱਚੇ ਨਾ ਅਦਰਕ ਨਹੀਂ ਖਾਂਦੇ ਤੇ ਸਾਡੇ ਵੀਰ ਜੀ ਹੋਣੀ ਉਹ ਅਦਰਕ ਬੜਾ ਪਸੰਦ ਕਰਦੇ ਆ। ਤੇ ਹੁਣ ਤਾਂ ਕਰਕੇ ਮੈਂ ਕਿਹਾ ਲਓ ਜੀ, ਤੇਲ ਆਪਣਾ ਹੋ ਗਿਆ ਵਾ ਗਰਮ। ਆਪਾਂ ਲਾ ਲੈਂਦੇ ਹਾਂ ਤੇਜ ਪੱਤੇ ਦਾ ਤੜਕਾ ਤੇ ਜੀਰਾ ਪਾ ਲੈਂਦੇ ਹਾਂ ਥੋੜ੍ਹਾ ਜਿਹਾ। ਉਸ ਤੋਂ ਬਾਅਦ ਪਾਵਾਂਗੇ ਆਪਾਂ ਲਸਣ।
ਉਸ ਤੋਂ ਬਾਅਦ ਫਿਰ ਆਪਾਂ ਪਾਵਾਂਗੇ ਆਹ ਵਾਲੇ ਪਿਆਜ਼। ਉਧਰ ਲਸਣ ਭੁੱਜ ਜੂਗਾ ਨਾ ਉਦੋਂ। ਕੁਛ ਪਿਆਜ਼ ਨਾ ਕਾਫੀ ਸਾਰੇ ਕਿਰਨ ਨੇ ਨਾ ਛਿੱਲ ਕੇ ਰੱਖੇ ਆ, ਇਹ ਲਾਉਂਗੀ ਮੈਂ ਅਰਬੀ ਨੂੰ ਤੜਕਾ। ਅਰਬੀ ਨੂੰ ਨਹੀਂ, ਕਰੇਲਿਆਂ ਨੂੰ ਸੱਚ। ਇਹ ਗ੍ਰਾਈਂਡ ਕਰ ਲਾਂਗੇ। ਥੋੜਾ ਤੇਜ਼ ਕਰਤਾ ਵਾ ਗੈਸ, ਜ਼ਿਆਦਾ ਘੱਟ ਹੀ। ਇੰਨੀ ਕੁ ਜਿੰਨੀ ਇਹਦੇ ਵਿੱਚ ਪਾ ਲੈਣ ਲੱਗੀ ਹਿੰਗ। ਹਿੰਗ ਤੋਂ ਬਿਨਾਂ ਨਹੀਂ ਗੱਲ ਬਣਦੀ। ਹਿੰਗ ਤੋਂ ਬਿਨਾਂ ਨਾ ਵਾਈ ਹੁੰਦੀ ਆ ਦਾਲ ਦੂਲ। ਐਡਜਸਟਡ ਫੈਨ ਮੈਂ ਥੋੜੀ ਦੇਰ ਵਾਸਤੇ ਬੰਦ ਕਰ ਲਿਆ ਵਾ, ਕਿਉਂਕਿ ਮੇਰੀ ਆਵਾਜ਼ ਹੀ ਨਹੀਂ ਆਉਣ ਡਈ, ਤਾਂ ਕਰਕੇ। ਇਹਦਾ ਵਧੀਆ ਤਰ੍ਹਾਂ ਪੱਕ ਜੂਗਾ ਨਾ ਤੜਕਾ, ਥੋੜਾ ਵੇਖੋ ਕੱਚਾ ਵਾ ਹਨਾ, ਵੇਖੋ ਕਿੰਨਾ ਕੱਚਾ ਵਾ। ਜਦੋਂ ਪੂਰੀ ਤਰ੍ਹਾਂ ਪੱਕੂਗਾ ਫਿਰ ਮੈਂ ਇਹਦੇ ਵਿੱਚ ਪਾਉਣਾ ਵਾ ਪਿਆਜ਼। ਭਾਬੀ ਜੀ, ਟਮਾਟਰ ਪਾਵਾਂ ਕਿ ਨਾ ਪਾਵਾਂ? ਅੱਛਾ, ਤੇ ਇੱਕ ਟਮਾਟਰ ਵੀ ਪਾ ਲਾਂਗੇ। ਤੇ ਕਿਰਨ, ਹਰਾ ਧਨੀਆ ਵੀ ਥੋੜਾ ਵੱਢ ਲਿਆਇਓ ਹੈ। ਹੁਣ ਮੈਂ ਕਹਿੰਦਾ ਆਪਾਂ ਇੱਥੇ ਰੱਖ ਲੈਂਦੇ ਆ ਅਰਬੀ, ਆਹ ਰੱਖ ਲੈਂਦੇ ਆ ਕੜਾਈ, ਇਹਦੇ ਵਿੱਚ ਤੇਲ ਪਾ ਕੇ ਅਰਬੀ ਨੂੰ ਆਪਾਂ ਫਰਾਈ ਕਰ ਲੈਣਾ ਵਾ ਨਾਰਮਲ, ਕਿਉਂਕਿ ਤੜਕਾ ਆਪਾਂ ਲਾਵਾਂਗੇ ਸਵੇਰੇ। ਹੁਣ ਨਾ ਫਿਰ ਜ਼ਿਆਦੀਆਂ ਸੁੱਕੀਆਂ ਸਬਜ਼ੀਆਂ ਹੋ ਜਾਣੀਆਂ ਵਾ। ਲਓ ਜੀ, ਲਸਣ ਭੁੱਜ ਗਿਆ ਵਾ, ਹੁਣ ਪਾ ਦਿੰਦੇ ਇਹਦੇ ਵਿੱਚ ਪਿਆਜ਼। ਹੁਣ ਮੈਂ ਐਡਜਸਟਡ ਫੈਨ ਛੱਡ ਦਿੰਦੀ ਹਾਂ। ਲਓ ਜੀ, ਪਿਆਜ਼ ਵਿੱਚ ਇਹਦੇ ਮੈਂ ਪਾ ਲਿਆ ਵਾ। ਲਓ ਜੀ, ਇਹਦੇ ਵਿੱਚ ਹੀ ਪਾ ਲੈਂਦੇ ਆਇਲ ਆਪਾਂ ਅਰਬੀ ਵਾਸਤੇ। ਭਾਬੀ ਜੀ, ਰਸ ਪੀਸੀ ਬਣਾਉਣੀ ਅਰਬੀ ਕਿ ਸੁੱਕੀ ਵਾਲੀ? ਭਾਬੀ ਜੀ, ਸੁੱਕੀ ਵਾਲੀ ਅਰਬੀ ਬਣਾਵਾਂ ਕਿ ਰਸ ਮੀਸੀ ਵਾਲੀ? ਤੁਹਾਨੂੰ ਕਿੱਦਾਂ ਪਸੰਦ ਆ? ਲਓ ਜੀ, ਆਪਾਂ ਆਹ ਅਦਰਕ ਇੰਨਾ ਕੁ ਇਹ ਵੀ ਪਾ ਲੈਂਦੇ, ਨਾਲ ਹੀ ਭੁੱਜ ਜੂਗਾ, ਫਿਰ ਨਹੀਂ ਤੇ ਕੱਚਾ ਜਿਹਾ ਰਹਿ ਜਾਣਾ ਵਾ।
ਇਹਦੇ ਵਿੱਚ ਮੈਂ ਥੋੜਾ ਜਿਹਾ ਪਾ ਦਿੰਦੀ ਹਾਂ ਨਮਕ, ਇੰਨਾ ਕੁ ਥੋੜਾ ਪਾਇਆ ਮੈਂ ਦਾਲ 'ਚ, ਤੇ ਜਿਹੜਾ ਗੰਢਾ ਵਾ ਛੇਤੀ ਭੁੱਜ ਜੂਗਾ।
ਮਾਂ, ਕਿੱਥੇ ਤੁਹਾਡੀ ਮਾਈਕ ਦਾ ਤੂੜੀ?
ਉੱਥੇ ਹੀ ਬੈਡਰੂਮ 'ਚ। ਲਓ ਜੀ, ਦਾਲ ਦਾ ਵਧੀਆ ਤੜਕਾ ਭੁੱਜਣ ਡਿਆ ਵਾ ਆਪਣਾ। ਇੱਥੇ ਆਪਾਂ ਦੋ ਟਮਾਟਰ ਕੱਟ ਲੈਂਦੇ ਆ ਛੋਟੇ ਛੋਟੇ। ਇਹ ਨਾ ਦੋਵਾਂ ਜਣਿਆਂ ਦਾ ਕੰਮ ਕਰਨ ਦਾ ਆ ਵਾ ਕਿੰਨਾ ਕੰਮ। ਦਹੀਂ ਖਾਣ ਲੱਗਾ? ਸ਼ਾਮ ਵੀ ਦਹੀਂ, ਰਾਤ ਵੀ ਦਹੀਂ, ਸਵੇਰੇ ਤੇ ਚਲੋ ਖਾਣਾ ਹੀ ਹੁੰਦਾ। ਦੋ ਟਮਾਟਰ ਮੈਂ ਬਰੀਕ ਬਰੀਕ ਕਰ ਲਏ ਆ ਤੇ ਇਹ ਆਪਾਂ ਪਾਵਾਂਗੇ ਦਾਲ ਵਿੱਚ। ਤੇ ਮੇਰੇ ਭਾਬੀ ਜੀ ਤੇ ਵੀਰ ਜੀ ਪਹੁੰਚ ਗਏ, ਉਹਨਾਂ ਨੂੰ ਮੈਂ ਲੈ ਕੇ ਆਈ ਆ ਬਟਾਲੇ ਤੋਂ। ਤੇ ਹੁਣ ਹੋ ਗਿਆ ਸ਼ਾਮ ਦਾ ਟਾਈਮ, ਚਾਹ ਚੂਹ ਉਹਨਾਂ ਨੇ ਇੱਕ ਵਾਰ ਪੀ ਲਈ ਆ। ਤੇ ਕੀ ਚਾਹੀਦਾ? ਦੇ ਸ਼ੱਕਰ ਪਾ। ਆ ਲੈ ਫੜਾ। ਐਵੇਂ ਨਾ ਇੰਨੀ ਖੰਡ ਖਾਇਆ ਕਰ ਬੇਟਾ, ਭਾਵੇਂ ਬਰਾਊਨ ਸ਼ੂਗਰ ਹੀ ਆ, ਪਰ ਥੋੜੀ ਖਾਈ ਦੀ ਹੁੰਦੀ ਆ, ਬੜੀ ਆ।